ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਅੱਜ ਬਾਈ ਬਹੁਤ ਵੱਡਾ ਨੁਕਸਾਨ ਹੋ ਗਿਆ ਸਾਡੇ ਪਿੰਡ ਨਥਾਣੇ ਦੇ ਵਿੱਚ। ਤੇ 2 ਕਿੱਲੇ ਦੇ ਕਰੀਬ ਆ ਕਣਕ ਆ ਬਾਈ ਜੀ, ਖੜੀ ਕਣਕ ਨੂੰ ਬਾਈ ਅੱਗ ਲੱਗ ਗਈ। ਤੇ ਲੱਗੀ ਹੈਗੀ ਸ਼ਾਇਦ ਤਾਰ ਤੋਂ। ਤੇ ਚਲੋ ਹਜੇ ਸਵੇਰ ਦਾ ਟਾਈਮ ਹੀ ਸੀਗਾ 7-8 ਵਜੇ ਦਾ, ਤੇ ਚਲੋ ਬਚਤ ਰਹਿ ਗਈ। ਚਲੋ ਕਹਿੰਦੇ ਵੀ ਹਜੇ ਸਾਈਡ ਤੇ ਵੀ ਬਹੁਤ ਕਣਕ ਖੜੀ ਸੀਗੀ ਤੇ ਇਹ 2 ਕਿੱਲੇ ਦੇ ਕਰੀਬ ਮੱਚ ਗਏ ਸਾਰੇ। ਬਹੁਤ ਮਾੜਾ ਹੋਇਆ ਬਾਈ। ਪਿੰਡ ਨਥਾਣੇ ਦੇ ਆ ਕੇ ਕਿਸਾਨ ਠੇਕੇ ਤੇ ਕੀਤਾ ਬਾਈ ਦਾ ਵਾਹਣ, ਤੇ ਪਰ ਬਹੁਤ ਮਾੜਾ ਬਾਈ ਹੋਇਆ। ਤੇ ਚਲੋ ਬਚਤ ਰਹਿ ਗਈ। ਤੇ ਚਲੋ ਸਾਡੇ ਜਿਹੜੇ ਫਾਇਰ ਬ੍ਰਿਗੇਡ ਦੀਆਂ ਕਿਹੜੀਆਂ ਟੈਂਕੀਆਂ ਬਣਾਈਆਂ ਹੋਈਆਂ, ਤੇ ਇੱਕ ਆ ਸਾਡੇ ਆਪ ਥਾਣੇ ਦੇ ਬਾਬਾ ਕੰਨਾ ਤੇ ਇੱਕ ਚਲੋ ਸਾਡੇ ਨਥਾਣੇ ਬਲਾਕ ਕੋਲੇ ਖੜਦੀ ਹੈਗੀ ਫਾਇਰ ਬ੍ਰਿਗੇਡ ਦੀ ਗੱਡੀ ਜਿਹੜੀ, ਤੇ ਇਹ ਮੌਕੇ ਤੇ ਆ ਗਈ, ਚਲੋ ਬਚਤ ਰਹਿ ਗਈ। ਹੁਣ ਦੇਖੋ ਸਾਰਾ ਹੀ ਬੁਰਾ ਹਾਲ ਆ, ਚਲੋ ਹਜੇ ਬਾਹੀ ਜਾਂਦੇ ਹੈਗੇ, ਬਹੁਤ ਮਾੜਾ ਹੈਗਾ। ਪਿੰਡ ਬਈ ਚਲੋ ਸਾਰਾ ਆ ਗਿਆ ਸੀਗਾ ਤੇ ਕੰਟਰੋਲ ਹੋ ਗਿਆ, ਤੇ ਨਹੀਂ ਤਾਂ ਨੁਕਸਾਨ ਬਾਹਲਾ ਵੱਡਾ ਹੋਣਾ ਸੀਗਾ। ਤੇ ਤੁਹਾਨੂੰ ਪਤਾ ਹੀ ਆ ਬਈ ਆ 2 ਦਿਨ ਹੋ ਗਏ ਬਹੁਤ ਹੀ ਜ਼ਿਆਦਾ ਨੁਕਸਾਨ ਹੋਈ ਜਾਂਦੇ ਜੀ ਇਹਦੇ। ਤੇ ਕਦੋਂ ਤੁਹਾਨੂੰ ਪਤਾ ਹੀ ਹੈ ਬਈ ਯਾਰ ਕਦੋਂ ਫਸਲ ਮੱਚਦੀ ਹੈ ਬਈ ਯਾਰ, ਬਹੁਤ ਆਪਣਾ ਤਾਂ ਬਾਈ ਮਨ ਖਰਾਬ ਹੁੰਦਾ ਗਾ। ਆਹ ਦੇਖ ਲਓ ਬਾਈ ਹੁਣ ਕੀ ਕਰਨ। ਚਲੋ ਹਜੇ ਇੱਥੋਂ ਕੋਈ ਹੋਇਆ ਹੈਗਾ ਆ, ਨਾਲ ਲੱਗਦੀ ਆ ਲਾਈਨ, ਹਜੇ ਲਾਈਟ ਵੀ ਹਜੇ ਬਈ ਚੱਲੀ ਜਾਂਦੀ ਹੈ ਕਹਿੰਦੇ, ਤੇ ਲਾਈਟ ਦਾ ਹੀ ਇਹ ਲਾਈਟ ਨਹੀਂ ਪਾਇਆ ਕਹਿੰਦੇ ਚੱਕਰ ਇਹ। ਤੇ ਚਲੋ ਇਹ ਤਾਂ ਹੁਣ ਰੱਬ ਜਾਣਦਾ ਗਾ ਵੀ ਕੀ ਕਾਰਨ ਹੋਏ ਨੇ, ਤੇ ਬਸ ਦੱਸਿਆ ਜਾਂਦਾ ਗਾ। ਤੇ ਇੱਥੇ ਤਾਰ ਦਾ ਹੀ ਹੈਗਾ, ਹੋਰ ਤਾਂ ਕੋਈ ਹੈ ਨਹੀਂ ਜੀ ਤਾਰਾਂ। ਤੇ ਚਲੋ ਸਪਾਰਕ ਮਾਰ ਗਿਆ ਤੇ ਇੱਥੇ ਲੱਗ ਗਈ, ਤੇ ਵਾਹਵਾ ਏਰੀਆ ਹੈਗਾ, ਕੰਟਰੋਲ ਹੋ ਗਿਆ ਬਾਈ, ਨਹੀਂ ਤਾਂ ਬਹੁਤ ਵੱਡਾ ਨੁਕਸਾਨ ਹੋਣਾ ਸੀਗਾ। ਫਿਰ ਉਹ ਇੱਧਰ ਸਾਰੀ ਸਾਈਡ ਬਾਈ ਕਣਕਾਂ ਹੀ ਖੜੀਆਂ ਗਈਆਂ, ਵਾਹ ਬੂ ਕੇ ਚੱਲ ਸੈੱਟ ਹੋ ਗਿਆ ਕੰਮ। ਤੇ ਇੱਕ ਬੇਨਤੀ ਹੈ ਬਾਈ ਜੀ, ਤੇ ਪਹਿਲਾਂ ਵੀ ਇੱਕ ਵੀਡੀਓ ਪਾਈ ਸੀਗੀ, ਤੇ ਜਿਹੜੇ ਪਿੰਡ ਵਾਲੇ ਵੀਰ ਆ ਬਾਈ ਸਾਰਿਆਂ ਦਾ ਇੱਕ ਗਰੁੱਪ ਹੋਵੇ, ਤੇ ਚਲੋ ਆਪਾਂ ਤਾਂ ਕਹਿੰਦੇ ਵੀ ਨਾ ਹੋਵੇ ਚੀਜ਼ ਦੀ, ਚਲੋ ਕਦੋਂ ਹੋ ਵੀ ਜਾਂਦਾ ਗਾ ਤੇ ਪਿੰਡ 'ਚ ਪਤਾ ਨਹੀਂ ਲੱਗਦਾ ਗਾ ਤੇ ਵੀ ਖੇਤਾਂ 'ਚ ਕੀ ਹੋਈ ਜਾਂਦਾ ਗਾ। ਤੇ ਕਈ ਵਾਰ ਇੱਕ ਆਪਾਂ ਇੱਕ ਮੈਸੇਜ ਜਿਵੇਂ WhatsApp ਰਾਹੀਂ ਜਾਂ ਆਪਾਂ ਕਾਲ ਕਰੀਏ ਤੇ ਪਤਾ ਲੱਗੇ ਸਾਰੇ ਪਿੰਡ ਨੂੰ ਛੇਤੀ, ਤੇ ਬੰਦਾ ਛੇਤੀ ਇਕੱਠ ਹੋ ਜੇ ਤੇ ਇਹ ਤੇ ਕੰਟਰੋਲ ਹੋ ਜਾਂਦਾ ਗਾ।
ਜ਼ਿਆਦਾ। ਚਲੋ ਠੀਕ ਹੈ, ਫਾਇਰ ਬ੍ਰਿਗੇਡ ਦੀ ਗੱਡੀ ਕੰਟਰੋਲ ਕਰ ਦਿੰਦੀ ਆ, ਪਰ ਇਹ ਜਿਹੜਾ ਕੰਟਰੋਲ ਕਰਨਾ ਗਾ ਉਹ ਟਰੈਕਟਰਾਂ ਨੇ ਹੀ ਕਰਨਾ। ਟਰੈਕਟਰ ਹੋ ਗਏ ਤੇ ਕਿਹੜੀ ਬੰਦੇ ਬਾਈ, ਡਾਹਣੀਆਂ ਡੂਹਣੀਆਂ ਨਾਲ ਜ਼ਿਆਦਾ ਛੇਤੀ ਕੰਟਰੋਲ ਹੁੰਦਾ ਗਾ। ਤੁਹਾਨੂੰ ਪਤਾ ਹੀ ਹੈ, ਚਲੋ ਇਹ ਚੀਜ਼ਾਂ ਹੁੰਦੀਆਂ ਤਾਂ ਬਾਅਦ ਚ ਇਹ ਕਦੋਂ ਬੁਝਦੀ ਹੈਗੀ ਤੇ ਫੇਰ ਉਹ 'ਤੇ ਪਾਣੀ ਪਾਈਦਾ ਗਾ। ਤੇ ਪਰ ਇਹ ਵੀ ਆਪਾਂ ਇਹ ਕਹਿੰਦੇ ਆ ਕਿ ਵੀ ਹਰ ਇੱਕ ਕੋਲੇ ਬਾਈ ਜੀ ਨੰਬਰ ਹੋਵੇ ਇੱਕ ਦੂਜੇ ਦਾ, ਗੁਆਂਢ ਦਾ ਹੋਵੇ, ਤੇ ਉਹ ਕਾਲ ਕਰਨ ਤੇ ਕਦੋਂ ਇਹ ਚੀਜ਼ ਦਾ ਹੁੰਦੀ ਆ, ਕਦੋਂ ਨੁਕਸਾਨ ਹੋਣ ਦੇ ਚਾਂਸ ਹੁੰਦੇ ਆ, ਤੇ ਉਦੋਂ ਬਾਈ ਇਕੱਠੇ ਹੋਇਓ। ਬਹੁਤ ਨੁਕਸਾਨ ਹੋਇਆ ਬਾਈ। ਚਲੋ ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ।